ਦੀਵਾਲੀ ਦੇ ਉੱਪਰ ਦੀਵਿਆਂ ਦਾ, ਆਪਾਂ ਕਹੀਏ ਦੀਵਾ ਜਲਾਉਣ ਦਾ, ਦੀਵਾ ਦੀਪਦਾਨ ਕਰਨ ਦਾ, ਜਲਾਉਣ ਦਾ ਨਹੀਂ, ਦੀਪਦਾਨ ਕਰਨ ਦਾ ਜਿਹੜਾ ਬਹੁਤ ਜਿਹੜਾ ਮਹੱਤਵ ਹੈ ਉਹ ਮੰਨ ਮੰਨਿਆ ਜਾਂਦਾ ਹੈਗਾ। ਤੇ ਦੀਵਾਲੀ ਨੂੰ ਵੀ ਆਪਾਂ ਕਹਿੰਦੇ ਦੀਪਾਵਲੀ, ਦੀਵਿਆਂ ਦੀ ਰੌਸ਼ਨੀ ਕਰਨ ਵਾਲੀ ਜਿਹੜੀ ਹੈਗੀ ਹੈ ਉਹ ਦੀਵਾਲੀ ਅਸੀਂ ਮੰਨੀ ਜਾਂਦੀ ਹੈਗੀ ਹੈ। ਪਰ ਮਿੱਟੀ ਦੇ ਦੀਏ ਜਗਾ ਜਲਾਉਂਦੇ ਨੇ, ਪਰ ਤੁਹਾਨੂੰ ਅੱਜ ਅਸੀਂ ਲੈ ਕੇ ਆਏ ਹਾਂ ਸੈਕਟਰ ਪੰਤਾਲੀ ਸੈਕਟਰ ਚੰਡੀਗੜ੍ਹ ਦੀ ਜਿਹੜੀ ਗੌਰੀ ਸ਼ੰਕਰ ਸੇਵਾ ਦਲ ਦੀ ਗਊਸ਼ਾਲਾ, ਉੱਥੇ ਲੈ ਕੇ ਆਏ ਹਾਂ। ਉੱਥੇ ਇੱਕ ਅਲੱਗ ਤਰੀਕੇ ਦੇ ਦੀਵੇ ਜਿਹੜੇ ਨੇ ਉਹ ਬਣਾਏ ਜਾ ਰਹੇ ਨੇ। ਗਾਂ ਦੇ ਗੋਬਰ ਦੇ ਦੀਵੇ ਨੇ ਇਹ, ਤੇ ਉਹਦੇ ਵਿੱਚ ਕਈ ਤਰ੍ਹਾਂ ਦਾ ਸਮਾਨ ਦੇਖੋ ਤੁਸੀਂ ਪਾਇਆ ਜਾਂਦਾ ਹੈਗਾ। ਤੇ ਗਾਂ ਦੇ ਗੋਬਰ ਦੇ ਦੀਵੇ ਨੇ ਇਹ, ਉਹਦੇ ਵਿੱਚ ਬਹੁਤ ਤਰ੍ਹਾਂ ਦਾ ਜਿਹੜਾ ਸਮਾਨ ਆ ਉਹ ਪਾਇਆ ਜਾਂਦਾ। ਜਿੱਕਣਾ ਕਿ ਇਹ ਇਹ ਪੀਲੀ ਸਰ੍ਹੋਂ ਹੈਗੀ ਹੈ, ਪੀਲੀ ਸਰ੍ਹੋਂ ਪਾਈ ਜਾਂਦੀ ਹੈਗੀ ਹੈ। ਇਹ ਲਵਾਨ ਜਿਹੜੀ ਹੈਗੀ ਲਵਾਨ ਪਾਈ ਜਾਂਦੀ ਹੈ। ਇਹ ਹਵਨ ਸਮੱਗਰੀ ਹੈ ਉਹ ਪਾਈ ਜਾਂਦੀ ਹੈ। ਤੇ ਇਹ ਨਿੰਮ ਦੇ ਪੱਤੇ ਹੈਗੇ ਜਿਹੜੇ ਉਹਨਾਂ ਦਾ ਬਰਾਦਾ ਪਾਇਆ ਜਾਂਦਾ। ਫੁੱਲ, ਇਹ ਉਹ ਫੁੱਲ ਨੇ ਜਿਹੜੇ ਅੰਦਰ ਭਗਵਾਨ ਤੇ ਚੜ੍ਹਦੇ ਆ, ਸੜਦੇ ਨਹੀਂ ਹੈਗੇ। ਤੇ ਉਸ ਤੋਂ ਬਾਅਦ ਆਪਾਂ ਕਹੀਏ ਲਵਾਨ ਜਿਹੜੀ ਹੈਗੀ ਹੈ, ਜਟਾਮਾਸੀ ਸੋਰੀ ਪਾਈ ਜਾਂਦੀ ਹੈਗੀ ਹੈ। ਤੇ ਇਹ ਲਵਾਨ ਹੈ ਤੇ ਇਹ ਜਟਾਮਾਸੀ ਜਿਹੜੀ ਕਿ ਬਹੁਤ ਜ਼ਿਆਦਾ ਅਹਿਮ ਮੰਨੀ ਜਾਂਦੀ ਹੈ। ਤੇ ਉਹਦੇ ਫਿਰ ਇਹ ਦੇਖੋ ਦੀਵੇ ਸਾਂਚੇ ਦੇ ਨਾਲ ਦੀਵੇ ਤਿਆਰ ਕੀਤੇ ਜਾਂਦੇ ਨੇ। ਤੇ ਉਹ ਦੀਵੇ ਹੈਗੇ ਨੇ ਜਿਹੜੇ ਕਿ ਜਦੋਂ ਤੁਸੀਂ ਜਲਾਉਂਗੇ ਤਾਂ ਜਲਾਉਣ ਕੇ ਬਾਅਦ ਤੁਸੀਂ ਇੱਦਾਂ ਰੱਖੋਗੇ ਤੇ ਬੱਤੀ ਲਗਾਉਣੀ, ਤੁਸੀਂ ਸਿਰਫ ਇੱਕ ਬੱਤੀ ਲਗਾ ਦੇਣੀ ਹੈ, ਬੱਤੀ ਦੇ ਨਾਲ ਇਹ ਜਿਹੜੇ ਦੀਏ ਜਲਣਗੇ, ਘੀ ਨਹੀਂ ਪਾਉਣਾ ਕੁਛ ਨੂੰ। ਔਰ ਇਹ ਪਲੇਟ 'ਚ ਰੱਖ ਕੇ ਜਲਾਣੇ ਆ ਤੇ ਦੀਵਾ ਵੀ ਆਪ ਜਲ ਜਾਂਦਾ ਜਲੇਗਾ, ਤੁਹਾਡੇ ਘਰ ਦੇ ਵਿੱਚ ਜਿਹੜੀ ਇਹ ਖੁਸ਼ਬੂ ਵੀ ਹੋਊਗੀ। ਤੇ ਅਲੱਗ ਤਰ੍ਹਾਂ ਦਾ ਤਰੀਕਾ ਆਪਾਂ ਵੀ ਹਰ ਸਾਲ ਇਹ ਉਰੇ ਤੇ ਲੱਖਾਂ ਦੀ ਤਾਦਾਦ ਜਿਹੜੇ ਦੀਵੇ ਨੇ ਉਹ ਵੰਡੇ ਜਾਂਦੇ ਹੈਗੇ ਨੇ ਤੇ ਲੋਕੀ ਆਪਣੇ ਘਰ 'ਚ ਲੈ ਕੇ ਜਾਂਦੇ ਆ, ਲਾਈਨ ਲੱਗਦੀ ਹੈ ਲੈਣ ਵਾਸਤੇ ਵੀ। ਤੇ ਦੀਵਾਲੀ ਦੇ ਤਕਰੀਬਨ ਛੇ ਮਹੀਨੇ ਪਹਿਲਾਂ ਦੀਵੇ ਬਣਾਉਣ ਦਾ ਕੰਮ ਜਿਹੜਾ ਹੈਗਾ ਇਹ ਸ਼ੁਰੂ ਕਰ ਦਿੱਤਾ ਜਾਂਦਾ। ਤੇ ਸਾਡੇ ਨਾਲ ਵਿਨੋਦ ਜੀ ਹੈ। ਵਿਨੋਦ ਜੀ, ਦੱਸੋ ਇਹਦੇ ਸਾਰੇ ਬਾਰੇ, ਕਿਸ ਤਰ੍ਹਾਂ ਦੇ ਮਨ 'ਚ ਗੱਲ ਆਈ ਵੀ ਆਪਾਂ ਇੱਦਾਂ ਦੇ ਦੀਵੇ ਬਣਾ ਕੇ ਭੇਜ ਦੇਣੇ ਨੇ ਤੇ ਹੋਰ ਕੀ ਕੀ ਬਣਾਉਂਦੇ ਆਪਾਂ?
ਬਿਲਕੁਲ ਜੀ, ਗੌਰੀ ਸ਼ੰਕਰ ਸੇਵਾ ਦਲ ਗਊਸ਼ਾਲਾ ਸੈਕਟਰ ਪੰਤਾਲੀ, ਜਿਹੜਾ ਉਰੇ ਇੱਕ ਹਜ਼ਾਰ ਦੇ ਲਗਭਗ ਗਊ ਸੰਖਿਆ ਹੈ, ਇਹਨਾਂ ਦਾ ਜਿਹੜਾ ਪਾਲਣ ਪੋਸ਼ਣ ਦਾ ਸਾਰਾ ਕਾਰਜਕ੍ਰਮ ਹੈ ਉਹ ਦਾਨੀ ਸੱਜਣਾ ਦੇ ਸਹਿਯੋਗ ਨਾਲ ਕੀਤਾ ਜਾਂਦਾ ਹੈ। ਤੇ ਆਪਨੇ ਮਾਰਕੀਟ ਦੇ ਵਿੱਚ ਮਿੱਟੀ ਦੇ ਦੀਏ ਦੇਖੇ ਹੋਣਗੇ, ਚਾਈਨੀਜ਼ ਦੀਏ ਦੇਖੇ ਹੋਣਗੇ, ਲਾਈਟਾਂ ਵਾਲੇ ਦੀਏ ਦੇਖੇ ਹੋਣਗੇ ਤੇ ਉਸ ਤੋਂ ਉਪਰੰਤ ਪਲਾਸਟਿਕ ਦੇ ਦੀਏ। ਤੇ ਇੱਕ ਇਹ ਬਿਲਕੁਲ ਨਇਆ ਚੀਜ਼ ਹੈ। ਜਦੋਂ ਵੀ ਆਪਾਂ ਦਿਨ ਤਿਉਹਾਰ ਦੇ ਵਿੱਚ ਦੀਪਾਂ ਦੀ ਦੀਪਾਵਲੀ ਮਨਾਈ ਜਾਂਦੀ ਹੈ ਤਾਂ ਸਾਡਾ ਇੱਕ ਸਾਨੂੰ ਇਹ ਹੁੰਦਾ ਕਿ ਅਸੀਂ ਨਈ ਚੀਜ਼ ਘਰ ਦੇ ਵਿੱਚ ਲੈ ਕੇ ਆਈਏ। ਤੇ ਗੋਬਰ ਦੇ ਜਿਹੜੇ ਦੀਪਕ ਹੈਗੇ ਆ ਉਹ ਬਣਾਏ ਜਾ ਰਹੇ ਆ ਕਿ ਇੱਕ ਗੋਬਰ ਜਿਹੜਾ ਹੈ ਭਾਰਤ ਦੇਸ਼ ਦੀ ਬਹੁਤ ਵੱਡੀ ਸਮੱਸਿਆ ਹੈ, ਇਹਦਾ ਇੱਕ ਛੋਟਾ ਜਿਹਾ ਸਮਾਧਾਨ ਕੱਢਣ ਦਾ ਅਸੀਂ ਪ੍ਰਯਾਸ ਕੀਤਾ, ਜਿਹਦੇ ਵਿੱਚ ਅਸੀਂ ਕੁਝ ਹਵਨ ਸਮੱਗਰੀ, ਜਦੋਂ ਅਸੀਂ ਘਰ ਦੇ ਵਿੱਚ ਹਵਨ ਕਰਦੇ ਹਾਂ ਤਾਂ ਗੂਗਲ, ਲੋਬਾਨ, ਜਟਾਮਾਸੀ, ਪੀਲੀ ਸਰਸੋਂ, ਜਿਹੜੇ ਸਾਡੇ ਪਰਮਾਤਮਾ ਨੂੰ ਸਵੇਰੇ ਸਾਡਾ ਮੰਦਿਰ ਹੈਗਾ ਉਰੇ ਫੁੱਲ ਮਾਲਾ ਜਿਹੜੀ ਅਰਪਣ ਕੀਤੀ ਜਾਂਦੀ ਹੈ, ਉਹ ਜਦੋਂ ਫੁੱਲ ਮਾਲਾ ਸ਼ਾਮ ਦੀ ਅਸੀਂ ਆਰਤੀ ਕਰਦੇ ਹਾਂ, ਉਹਨਾਂ ਦੀ ਜਿਹੜੀ ਫੁੱਲ ਮਾਲਾ ਹੈਗੀ ਹੈ ਉਹ ਵੀ ਇਹਦੇ ਵਿੱਚ ਜਿਹੜੀ ਅਸੀਂ ਸ਼ਾਮਿਲ ਕਰ ਰਹੇ ਹਾਂ। ਉਸ ਤੋਂ ਉਪਰੰਤ ਅਸੀਂ ਨੀਮ ਦੇ ਪੱਤੇ ਪਾ ਰਹੇ ਹਾਂ।
ਨੀਮ ਦੇ ਪੱਤੇ ਪਾਉਣ ਤੋਂ ਜਿਹੜਾ ਵੀ ਮੱਛਰ, ਮੱਖੀ, ਕੋਈ ਇੱਦਾਂ ਦੀ ਚੀਜ਼ਾਂ ਹੈ, ਉਹ ਦੂਰ ਹੋਈ। ਪੁਰਾਣੇ ਸਮੇਂ 'ਚ ਆਪਨੇ ਦੇਖਿਆ ਹੋਏਗਾ ਵੀ ਸਾਡੀ ਮਾਤਾਵਾਂ ਭੈਣਾਂ ਜਦੋਂ ਚੁੱਲ੍ਹਾ ਚੌਂਕਾ ਕਰਦੀਆਂ ਸੀਗੀਆਂ ਤੇ ਉਹ ਜਿਹੜਾ ਹੈ ਗੋਬਰ ਦੇ ਨਾਲ ਲਿਪਾਈ ਕੀਤੀ ਜਾਂਦੀ ਸੀ। ਗੋਬਰ ਦੀ ਲਿਪਾਈ ਦਾ ਮਤਲਬ ਇਹ ਹੁੰਦਾ ਸੀ ਕਿ ਵੀ ਸਾਡੇ ਘਰ ਦਾ ਜਿਹੜਾ ਹੈ ਸ਼ੁੱਧੀਕਰਨ ਹੋ ਜਾਵੇ। ਪੂਜਾ ਪਾਠ ਵੇਲੇ ਅਸੀਂ ਸ਼ੁੱਧੀਕਰਨ ਕਰਕੇ ਫਿਰ ਅਸੀਂ ਕੋਈ ਅਨੁਸ਼ਠਾਨ ਪੂਜਨ ਹੈ ਜਿਹੜਾ ਆਰੰਭ ਕਰਦੇ ਸੀ। ਤੇ ਇਸ ਸਮੇਂ ਵੀ ਉਹ ਪੁਰਾਣਾ ਕਲਚਰ ਤਾਂ ਨਹੀਂ ਰਿਹਾ, ਲੇਕਿਨ ਸਾਡਾ ਇੱਕ ਪ੍ਰਯਾਸ ਹੈ ਕਿ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਅਸੀਂ ਗੋਬਰ ਦਾ ਜਿਹੜਾ ਹੈ ਹਰ ਘਰ ਦੇ ਵਿੱਚ ਇਹ ਜਿਹੜੀ ਚੀਜ਼ ਹੈ ਇਹ ਪਹੁੰਚਾਉਣ ਦਾ ਪ੍ਰਯਾਸ ਕਰੀਏ। ਤਾਂ ਇਸ ਤੋਂ ਜਿਹੜਾ ਜਦੋਂ ਵੀ ਇਹ ਦੀਪਕ ਜਗੇਗਾ ਤੇ ਆਪਦੇ ਘਰ ਦੇ ਵਿੱਚ ਇਹ ਪੋਜ਼ਿਟਿਵ ਐਨਰਜੀ ਦਾ ਆਵਾਹਨ ਕਰੇਗਾ, ਨੈਗੇਟਿਵ ਐਨਰਜੀ ਹੈ ਜਿਹੜੀ ਆਪਦੇ ਘਰ ਤੋਂ ਉਹ ਦੂਰ ਜਾਏਗੀ। ਤੇ ਆਪ ਆਨਲਾਈਨ ਵੈਬਸਾਈਟਾਂ ਤੋਂ ਜਾਓਗੇ, Amazon, Flipkart ਤੇ ਇਹ ਬਹੁਤ ਜ਼ਿਆਦਾ ਮਹਿੰਗੇ ਜਿਹੜੇ ਦੀਏ ਹੈ ਉਹ ਵਿਕ ਰਹੇ ਨੇ। ਅਸੀਂ ਇਹ ਵੀ ਆਪਦੇ ਮਾਧਿਅਮ ਤੋਂ ਕਹਿਣਾ ਚਾਹਾਂਗੇ ਕਿ ਵੱਧ ਤੋਂ ਵੱਧ ਲੋਕ ਜਿਹੜੇ ਹੈ ਉਹ ਇਹਨਾਂ ਦੀਆਂ ਦਾ ਜਿਹੜਾ ਇਸਤੇਮਾਲ ਕਰਨ, ਤਾਂ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਗਊਸ਼ਾਲਾ ਨੇ ਉਹ ਆਰਥਿਕ ਤੌਰ ਤੋਂ ਮਜ਼ਬੂਤ ਹੋਣ, ਤਾਂ ਕਿ ਜਿਹੜੀਆਂ ਗਊਆਂ ਰੋਡਾਂ 'ਤੇ ਘੁੰਮ ਰਹੀਆਂ ਨੇ, ਅੱਜ ਲੋ ਅੱਜ ਕਿਸਾਨ ਜਿਹੜਾ ਹੈ ਉਹ ਗਊ ਮਾਤਾ ਨੂੰ ਦੁੱਧ ਵਾਸਤੇ ਪਾਲ ਰਿਹਾ। ਜਿਸ ਦਿਨ ਗਊਮੂਤਰ ਤੇ ਗੋਬਰ ਵਾਸਤੇ ਗਊ ਮਾਤਾ ਨੂੰ ਲੋਕ ਪਾਲਣ ਲੱਗ ਗਏ, ਇਹਨਾਂ ਦਾ ਆਰਥਿਕ ਤੌਰ 'ਤੇ ਇਹਨਾਂ ਦਾ ਇਸਤੇਮਾਲ ਜ਼ਿਆਦਾ ਹੋਣ ਲੱਗ ਗਿਆ, ਇਹਨਾਂ ਤੋਂ ਕੋਈ ਪੈਸਿਆਂ ਦਾ ਸੋਰਸ ਹੋਣ ਲੱਗ ਗਿਆ, ਤਾਂ ਉਸ ਤੋਂ ਬਾਅਦ ਕੀ ਹੋਏਗਾ ਕਿ ਜਿਹੜੀਆਂ ਰੋਡਾਂ 'ਤੇ ਗਾਵਾਂ ਘੁੰਮ ਰਹੀਆਂ ਨੇ ਉਹਨਾਂ 'ਤੇ ਵੀ ਕਿਤੇ ਨਾ ਕਿਤੇ ਜਿਹੜਾ ਹੈ ਉਹ ਰੋਕ ਲੱਗੇਗੀ। ਤੇ ਇਹ ਜਿਹੜਾ ਦੀਪਕ ਹੈ ਇਹ ਆਪਣੇ ਧਰਮ ਗ੍ਰੰਥਾਂ ਦੇ ਵਿੱਚ ਇਹਦਾ ਵਰਣਨ ਹੈਗਾ ਕਿ ਗਊ ਮਾਤਾ ਦਾ ਜਿਹੜਾ ਗੋਬਰ ਹੈ ਉਹਦੇ ਵਿੱਚ ਸ਼ਾ ਮਾਤਾ ਲਕਸ਼ਮੀ ਦਾ ਸਾਕਸ਼ਾਤ ਵਾਸ ਦੱਸਿਆ ਗਿਆ। ਤੇ ਅਸੀਂ ਜਿਹੜਾ ਲਕਸ਼ਮੀ ਪੂਜਨ ਕਰਦੇ ਹਾਂ ਦੀਪਾਵਲੀ ਵੇਲੇ, ਉਹਦੇ ਵਿੱਚ ਇਹਦੀ ਵਿਸ਼ੇਸ਼ ਮਹੱਤਵਤਾ ਹੋ ਜਾਂਦੀ ਹੈ ਕਿ ਇਹ ਜਿਹੜੇ ਦੀਪਕ ਹੈ ਇਹਨਾਂ ਦਾ ਤੁਸੀਂ ਪੂਜਨ ਦੇ ਵਿੱਚ ਜ਼ਰੂਰ ਇਸਤੇਮਾਲ ਕਰੋ ਤੇ ਆਪਣੇ ਘਰ ਦਾ ਜਿਹੜਾ ਹੈ ਵਾਤਾਵਰਣ ਆਪਦਾ ਸ਼ੁੱਧ ਰਹੇਗਾ।
ਤੇ ਬਿਲਕੁਲ ਗਊ ਮਾਤਾ ਦੇ ਗੋਬਰ ਦੇ ਵਿੱਚ ਕਿਹਾ ਜਾਂਦਾ ਕਿ ਸ਼ਾਸਤਰ ਕਹਿੰਦੇ ਨੇ ਕਿ ਸਭ ਨੂੰ ਸਾਡੇ ਦੇਵਤਿਆਂ ਨੂੰ ਗਊ ਮਾਤਾ ਦੇ ਵਿੱਚ ਸਰੀਰ ਵਿੱਚ ਜਿਹੜੀ ਜਗ੍ਹਾ ਮਿਲੀ ਤੇ ਲక్ష్ਮੀ ਮਾਤਾ ਜਦੋਂ ਰਹਿ ਗਏ ਤਾਂ ਉਹਨਾਂ ਨੇ ਪੁੱਛਿਆ ਵੀ ਕਿੱਥੇ ਮੈਂ ਬੈਠਣਾ, ਤਾਂ ਉਹਨਾਂ ਨੇ ਕਿਹਾ ਕਿ ਕਿੱਥੇ ਵਾਸ ਕਰਾਂ, ਤਾਂ ਗਊ ਮਾਤਾ ਨੇ ਕਿਹਾ ਵੀ ਤੂੰ ਗੋਬਰ ਜਾਓ। ਤੇ ਦੇਖੋ ਦੀਵੇ ਜਲ ਰਹੇ ਨੇ ਜੀ, ਇਹ ਇਹ ਦੀਵਾ ਜਦੋਂ ਇੱਧਰ ਤੁਸੀਂ ਬੱਤੀ ਲਗਾਣੀ ਹੈ ਤੇ ਦੀਵਾ ਆਪਣੇ ਆਪ ਜਿਹੜੀ ਕਿ ਇਹ ਦੀਵਾ ਵੀ ਜਿਹੜਾ ਗੋਬਰ ਦਾ ਬਾਅਦ ਦੇ ਵਿੱਚ ਇਹ ਇਸ ਬੱਤੀ ਨਾਲ ਫੁੱਕ ਜਾਣਾ ਹੈਗਾ ਤੇ ਤੁਹਾਡੇ ਘਰ ਦੇ ਵਿੱਚ ਜਿਹੜੀ ਇੱਕ ਸੁਗੰਧ ਹੈ ਉਹ ਆ ਜਾਣੀ ਹੈਗੀ ਅਲੱਗ ਤੋਂ। ਤੇ ਕੀ ਕਹਿੰਦੇ ਆ ਕਿ ਕਿੰਨੇ ਕੁ ਲੋਕ ਲਿਜਾਂਦੇ ਆ, ਕਿੰਨੇ ਕੁ ਬਣਾ ਦਿੰਦੇ ਦੀਵੇ ਆਪਾਂ?
ਦੇਖੇ ਦੇਖੋ ਜੀ, ਪਹਿਲਾਂ ਤਾਂ ਮੈਂ ਸਭੀ ਦਰਸ਼ਕਾਂ ਨੂੰ ਦੀਵਾਲੀ ਦੀ ਸ਼ੁਭ ਕਾਮਨਾਏਂ ਦੇਣਾ ਚਾਹੂੰਗਾ ਗੌਰੀ ਸ਼ੰਕਰ ਸੇਵਾ ਦਲ ਕੇ ਵੱਲੋਂ। ਔਰ ਅਸੀਂ ਇਹਨਾਂ ਨੂੰ ਇਹ ਦੀਵੇ ਜਿਹੜੇ ਹੈ ਅੱਠ ਦਸ ਸਾਲ ਤੋਂ ਆਪਾਂ ਤਕਰੀਬਨ ਹਰ ਸਾਲ ਗਊ ਮਾਤਾ ਦਾ ਆਸ਼ੀਰਵਾਦ ਹਰ ਗਊ ਭਗਤ ਕੇ ਘਰ ਪਹੁੰਚਾਉਂਦੇ ਹਾਂ। ਉਹਦੇ ਨਾਲ ਨਾਲ ਆਪਾਂ ਸਾਡਾ ਇੱਕ ਇਹ ਵੀ ਹੈ ਵੀ ਜੋ ਵੀ ਦੀਵਾਲੀ 'ਚ ਹਰ ਇੱਕ ਬੰਦਾ ਕੁਛ ਨਿਆ, ਕੁਛ ਵਧੀਆ ਆਪਣੇ ਘਰ 'ਚ ਲੈ ਕੇ ਜਾਣਾ ਚਾਹੁੰਦਾ। ਉਹਦੇ ਨਾਲ ਨਾਲ ਜਦੋਂ ਆਪਾਂ ਇਹ ਦੀਪਕ ਗਊ ਮਾਤਾ ਦੇ ਗੋਬਰ ਦੇ ਦੀਪਕ ਉਹਨਾਂ ਦੇ ਘਰ 'ਚ ਪਹੁੰਚਾਈਏ ਤਾਂ ਉਹਨਾਂ ਦਾ ਇੱਕ ਜੋ ਆਲਮੋਸਟ ਜੋ ਅੱਛਾ ਵਾਤਾਵਰਣ ਹੈ ਉਹਨਾਂ ਨੂੰ ਪ੍ਰਾਪਤ ਹੁੰਦਾ ਔਰ ਜੋ ਉਹਨਾਂ ਦੀ ਘਰ ਦੀ ਕਸ਼ਟ ਹੈ ਉਹ ਦੂਰ ਹੁੰਦੇ ਹੈ, ਨੈਗੇਟਿਵ ਐਨਰਜੀ ਦੂਰ ਹੁੰਦੀ ਹੈ। ਔਰ ਗਊ ਮਾਤਾ ਦਾ ਜਿਹੜਾ ਦੱਸਿਆ ਗਿਆ ਹੈ ਆਪਣੇ ਸ਼ਾਸਤਰਾਂ 'ਚ ਤੇਤੀ ਕੋਟੀ ਯਾਨੀ ਤੇਤੀ ਪ੍ਰਕਾਰ ਦੇਵੀ ਦੇਵਤਾਵਾਂ ਦਾ ਵਾਸ ਉਹਦੇ 'ਚ ਰੱਖਿਆ ਗਿਆ, ਗਊ ਮਾਤਾ ਦੇ ਸਰੀਰ 'ਚ ਮਿਲਦਾ, ਆਪਾਂ ਨੂੰ ਵਰਣਨ ਕੀਤਾ ਗਿਆ। ਔਰ ਉਹਦੇ ਨਾਲ ਨਾਲ ਜਿਹੜਾ ਗੋਬਰ ਹੈ ਇਹਦਾ ਬੜਾ ਹੀ ਸ਼ੁੱਧ ਹੈ।
ਆਪਾਂ ਆਪਣੀ ਪੂਜਾ ਪੱਧਤੀ 'ਚ ਗੋਬਰ ਨੂੰ ਜਦੋਂ ਆਪਾਂ ਐਡ ਕਰ ਲੈਂਦੇ ਹਾਂ ਤਾਂ ਉਸ ਪਰਮਾਤਮਾ ਦਾ ਆਪਣੇ 'ਤੇ ਵੀ ਆਸ਼ੀਰਵਾਦ ਪ੍ਰਾਪਤ ਆਪਾਂ ਨੂੰ ਹੁੰਦਾ ਹੈ ਜੀ।
ਜੀ, ਤੇ ਬਿਲਕੁਲ ਦੇਖੋ ਕਿ ਇਹ ਬੱਤੀ ਲੱਗੀ ਸੀ ਇਹਦੇ ਵਿੱਚ, ਹੁਣ ਇਹ ਆਪਣੇ ਆਪ ਦੀਆ ਹੀ ਜਲਣ ਲੱਗ ਗਿਆ ਹੈਗਾ। ਇਹ ਆਪਣੇ ਆਪ ਜਦੋਂ ਇਹਦੀ ਖੁਸ਼ਬੂ ਜਿਹੜੀ ਹੈਗੀ ਆ ਉਹ ਤੁਹਾਨੂੰ ਫੈਲਣੀ ਹੈ। ਤੇ ਉਸ ਤੋਂ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਦਾਂ ਜਿਹੜੇ ਨੇ ਰੱਖੇ ਹੋਏ ਨੇ ਗੋਬਰ, ਤੁਹਾਨੂੰ ਦਿਖਾਈਏ ਕਿ ਸਾਹਮਣੇ ਲੋਕਾਂ ਨੂੰ ਜਿਹੜੇ ਨੇ ਫਿਰ ਇਹ ਪੈਕਟ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਉਹ ਵੰਡੇ ਜਾਂਦੇ ਆ। ਅਸੀਂ ਇਹ ਜਿਹੜੇ ਸਾਹਮਣੇ ਪੈਕਟ ਪਏ ਨੇ ਤੇ ਜਿੰਨੇ ਵੀ ਲੋਕ ਉਰੇ ਆਉਂਦੇ ਆ ਉਹਨਾਂ ਨੂੰ ਸਭ ਨੂੰ ਜਿਹੜਾ ਹੈਗਾ ਇਹ ਉਰੇ ਜਿਹੜੇ ਨੇ ਇਹ ਪੈਕਟ ਦੇ ਰੂਪ 'ਚ ਵੰਡੇ ਜਾਂਦੇ ਆ। ਤੇ ਲਾਈਨ ਜਿਹੜੀ ਹੈ ਲੱਗਦੀ ਹੈਗੀ ਹੈ ਤੇ ਸੁੱਕੇ ਦੀਏ ਨੇ। ਇਹ ਦੇਖੋ ਤੁਸੀਂ ਦੀਆ ਇਹ ਪੂਰੀ ਤਰ੍ਹਾਂ ਨਾਲ ਦੇਖੋ ਸੁੱਕ ਚੁੱਕਿਆ ਹੈਗਾ ਤੇ ਸੁੱਕਾ ਦੀਆ ਹੈਗਾ ਤੇ ਉਹ ਵੰਡਿਆ ਜਾਂਦਾ। ਉਹਦੇ ਨਾਲ ਨਾਲ ਅਸੀਂ ਕਹੀਏ ਇਹ ਪੈਕਟ ਬਣਾਏ ਹੋਏ ਨੇ। ਕਿੰਨੇ ਕਿੰਨੇ ਦੀਏ ਜੀ?
ਇਹਦੇ ਚ ਪੰਜ ਪੰਜ ਦੀਏ ਨੇ ਜੀ। ਤੇ ਇਹ ਸਾਰੇ ਜਿਹੜੇ ਵੀ ਆਪਣੇ ਭਗਤ ਜਨ, ਇਹ ਗਊਸ਼ਾਲਾ ਜਿਹੜੀ ਹੈ ਇਹ ਲੋਕਾਂ ਦੇ ਸਹਿਯੋਗ ਨਾਲ ਹੀ ਚੱਲਦੀ ਹੈ।
ਹੂੰ ਹੂੰ
ਤੇ ਜਿੰਨੇ ਵੀ ਸਾਡੇ ਭਗਤ ਜਨ ਉਰੇ ਆਉਂਦੇ ਨੇ, ਉਹਨਾਂ ਨੂੰ ਅਸੀਂ ਇਹ ਜਿਹੜਾ ਨਿਸ਼ੁਲਕ ਜਿਹੜਾ ਹੈਗਾ ਉਹ ਵਿਤਰਨ ਗਊਸ਼ਾਲਾ ਵੱਲੋਂ ਕੀਤਾ ਜਾਂਦਾ ਹੈ।
ਹੂੰ
ਤੇ ਆਹ ਦੇਖੋਗੇ ਛੋਟੇ ਬੱਚੇ, ਸਾਡੀ ਮਾਤਾਵਾਂ, ਸਾਡੀਆਂ ਭੈਣਾਂ ਸਾਰੀਆਂ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਨਗੇ ਤੇ ਵੱਧ ਤੋਂ ਵੱਧ ਇਹ ਜਿਹੜਾ ਹੈਗਾ ਕਿ ਆਪਦੇ ਘਰ ਦੇ ਵਿੱਚ ਜਿਹੜਾ ਹੈ ਸੁੱਖ ਸਮਰਿੱਧੀ ਲੈ ਕੇ ਆਏਗਾ, ਆਪਦੇ ਘਰ ਦਾ ਵਾਤਾਵਰਣ ਜਿਹੜਾ ਹੈ ਉਹ ਪੋਜ਼ੀਟਿਵ ਹੋ ਜਾਏਗਾ। ਤੇ ਇਹੀ ਪ੍ਰਯਾਸ ਹੈ ਕਿ ਜਿੰਨੀਆਂ ਵੀ ਆਪਾਂ ਬਾਕੀ ਚੀਜ਼ਾਂ ਦਾ ਇਸਤੇਮਾਲ ਕਰਦੇ ਹੀ ਕਰਦੇ ਹਾਂ, ਲੇਕਿਨ ਇਹ ਜਿਹੜਾ ਗੋਬਰ ਦਾ ਦੀਪਕ ਹੈ ਇਹ ਪੂਜਾ ਦੇ ਵਿੱਚ ਆਪਾਂ ਨੂੰ ਸ਼ਾਮਿਲ ਕਰਨਾ ਲਾਜ਼ਮੀ ਹੋ ਜਾਂਦਾ ਹੈ, ਕਿਉਂਕਿ ਮਾਤਾ ਲਕਸ਼ਮੀ ਜੀ ਦਾ ਜਿਹੜਾ ਵਾਸ ਹੈ ਉਹ ਗੋਬਰ ਦੇ ਵਿੱਚ ਦੱਸਿਆ ਗਿਆ ਹੈ।
ਜੀ, ਪਹਿਲਾਂ ਵੀ ਲੈ ਕੇ ਗਏ ਹੋ?
ਅ, ਮੈਂ ਫਸਟ ਟਾਈਮ ਲੈ ਕੇ ਜਾ ਰਹੀ ਹਾਂ।
ਹੂੰ, ਕੀ ਲੱਗਦਾ ਖਾਸੀਅਤ ਕਿਆ ਹੈ?
ਹਾਂਜੀ, ਅੱਛਾ ਲੱਗ ਰਿਹਾ। ਅਗਰ ਇਹਦੇ ਨਾਲ ਨੈਗੇਟਿਵਿਟੀ ਦੂਰ ਹੁੰਦੀ ਹੈ ਘਰ ਦੀ। ਵੈਸੇ ਵੀ ਗਊ ਮਾਤਾ ਦੇ ਤਾਂ ਗੋਬਰ ਦੀ ਵੈਸੇ ਹੀ ਬੜੀ ਆਪਣੇ ਸਮਾਜ ਦੇ ਵਿੱਚ ਇਹਦੀ ਉਹ ਹੈਗੀ ਹੈ, ਤੇ ਅੱਛਾ ਲੱਗ ਰਿਹਾ ਕਿ ਘਰ ਦੇ ਵਿੱਚ ਸਾਡੀ ਨੈਗੇਟਿਵਿਟੀ ਦੂਰ ਹੋ ਗਈ।
ਹੂੰ ਹੂੰ ਹੂੰ
हाँ जी, मैं पीछे भी लेके गई थी, बहुत अच्छा लगता है और वातावरण को शुद्ध करने वास्ते अच्छी चीज़ है।
ਹੂੰ ਹੂੰ ਹੂੰ
वैसे तो मैं मिट्टी के ज- वो दूसरे वाले जलाती थी, अब जब पता लगता है तो लेने ज़रूर आते हैं।
ਕੀ ਬਾਤ ਹੈ।
हाँ जी।
ਤੇ ਕਹਿੰਦੇ ਗੋਬਰ ਚ ਲక్ష్ਮੀ ਮਾਤਾ ਦਾ ਵਾਸ ਹੈ।
हाँ जी।
ਬਹੁਤ ਅੱਛੀ ਗੱਲ ਹੈ ਜੀ। ਪਹਿਲੀ ਵਾਰੀ ਆਇਆ ਮੈਂ ਤਾਂ ਇੱਥੇ ਤੇ ਪਹਿਲੀ ਵਾਰੀ ਲੈਣ ਲੱਗਿਆ।
ਹੂੰ
ਤੁਹਾਡੀ ਕਮੇਟੀ ਵੱਲੋਂ ਬੜਾ ਧੰਨਵਾਦ ਹੈ ਇਸ ਚੀਜ਼ ਦਾ ਤੇ ਬਹੁਤ ਵਧੀਆ ਕ- ਕੰਮ ਕਰਦੇ।
ਹੂੰ
ਲక్ష్ਮੀ ਮਾਤਾ ਦੀ ਪੂਜਾ ਦੇ ਵਿੱਚ ਸ- ਸਾਰਾ ਠੀਕ ਹੋ ਜਾਏਗਾ ਮਤਲਬ।
ਹਾਂ, ਠੀਕ ਹੈ। ਤੇ ਬਿਲਕੁਲ ਲక్ష్ਮੀ ਮਾਤਾ ਦੀ ਜਿਹੜੀ ਹੈਗੀ ਆ ਬਾਸ ਗਊ ਮਾਤਾ ਦੇ ਗੋਬਰ ਚ ਮੰਨਿਆ ਜਾਂਦਾ ਹੈਗਾ, ਜੋ ਸ਼ਾਸਤਰ ਕਹਿੰਦੇ ਨੇ। ਤੇ ਤੁਸੀਂ ਦੇਖੋਗੇ ਇਹ ਦੀਵੇ ਜਿਹੜੇ ਨੇ ਇਹ ਆਪਣੇ ਆਪ ਚ ਲੱਗ ਦੀਵੇ ਨੇ ਤੇ ਇਸ ਨੂੰ ਜਦੋਂ ਅਸੀਂ ਜਲਾਉਂਦੇ ਹਾਂ ਤਾਂ ਇਹ ਜਦੋਂ ਦੀਵਾ ਹੀ ਪੂਰਾ ਜਿਹੜਾ ਹੈਗਾ ਬੱਤੀ ਦੇ ਬਾਅਦ ਜਲ ਜਾਂਦਾ। ਤੇ ਜਿੱਦਾਂ ਸਮੱਗਰੀ ਅਸੀਂ ਕਹੀਏ ਨਾ ਵੀ ਗੂਗਲ ਦੀ ਖੁਸ਼ਬੂ ਆਉਂਦੀ, ਉਸ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਖੁਸ਼ਬੂ ਆਉਂਦੀ ਹੈ। ਦੋ ਦੀਵੇ ਵੀ ਤੁਸੀਂ ਅਗਰ ਰੋਜ਼ ਬਾਲ ਦੋਗੇ ਤਾਂ ਵੀ, ਜਿੱਦਾਂ ਦੀਵਾਲੀ ਵਾਲੇ ਦਿਨ ਪੰਜ ਛੇ ਦੀਵੇ। ਪਰ ਇੱਕ ਖਾਸੀਅਤ ਹੈ ਕਿ ਇਹਨੂੰ ਰੱਖ ਪਲੇਟ 'ਚ ਰੱਖ ਕੇ ਬਾਲਣਾ। ਅਗਰ ਲੱਕੜ ਦੇ ਉੱਪਰ ਰੱਖੋਗੇ, ਕਿਤੇ ਹੋਰ ਰੱਖੋਗੇ ਤਾਂ ਕੋਈ ਚੀਜ਼ ਸੜ ਸਕਦੀ ਹੈਗੀ ਹੈ। ਪਲੇਟ 'ਚ ਰੱਖੋਗੇ ਤਾਂ ਜਿਹੜੀ ਪੂਰੀ ਰਾਖ ਹੈਗੀ ਜਿਹੜੀ ਸੁਆ ਇਹਦੀ ਗੋਬਰ ਦੀ, ਉਹ ਤੁਹਾਡੀ ਪਲੇਟ ਦੇ ਵਿੱਚ ਹੀ ਜਿਹੜੀ ਹੈਗੀ ਹੈ ਇਸਤੇਮਾਲ ਹੋ ਜਾਵੇਗੀ। ਤੇ ਸਾਰਾ ਜਿਹੜਾ ਕੰਮ ਆਪ ਕਹੀਏ, ਇਹ ਗਊ ਮਾਤਾ ਦੀ ਫੋਟੋ ਹੈ ਤੁਸੀਂ ਦੇਖ ਰਹੇ ਆ। ਇਹਦੇ ਵਿੱਚ ਦੇਖੋ ਸਭ ਦੇਵੀ ਦੇਵਤਿਆਂ ਦਾ ਵਾਸ ਹੈਗਾ ਆ। ਜਿਹੜਾ ਗੋਬਰ ਹੈ, ਆਖਰ ਦੇ ਵਿੱਚ ਮਾਤਾ ਲక్ష్ਮੀ ਤੁਹਾਨੂੰ ਬੈਠੇ ਹੋਏ ਦਿਖਾਈ ਦਿੰਦੇ ਹੈਗੇ, ਬ੍ਰਹਮਾ ਜੀ ਹੈਗੇ ਨੇ, ਅਗਨੀ ਦੇਵ ਹੈਗੇ ਆ, ਸ਼ਿਵ ਭੋਲੇਨਾਥ ਹੈਗੇ ਆ, ਪਰਬਤ ਹੈਗੇ ਨੇ, ਸਭ ਹਰ ਚੀਜ਼ ਦਾ ਵਾਸ ਇਹਦੇ ਵਿੱਚ ਦਿਖਾਇਆ ਗਿਆ। ਜੋ ਸ਼ਾਸਤਰ ਕਹਿੰਦੇ ਨੇ ਉਹਦੇ ਨਾਲ ਇੱਕ ਆਪਾਂ ਕਹੀਏ ਕਿ ਅੰਡ ਦੇ ਵਿੱਚ ਆਪਾਂ ਜਿੱਥੇ ਗੋਬਰ ਦਾ ਵਾਸ ਹੈ ਉੱਥੇ ਗਊ ਮਾਤਾ ਤਾਂ ਕਹਿੰਦੇ ਇਹ ਉਹੀ ਗੋਬਰ ਹੈ ਤੇ ਲక్ష్ਮੀ ਜੀ ਦੀ ਪੂਜਾ ਗੋਬਰ ਤੋਂ ਬਿਨਾਂ ਨਹੀਂ ਹੋ ਸਕਦੀ ਹੈਗੀ। ਜਿੱਥੇ ਵੀ ਹੁੰਦੀ ਹੈ ਤਾਂ ਗੋਬਰ ਉਹਦੇ ਵਿੱਚ ਸਭ ਤੋਂ ਜ਼ਿਆਦਾ ਸਮੂਲਿਤ ਕੀਤੀ ਜਾਂਦੀ ਹੈਗੀ ਹੈ। ਪੋਚਾ ਲਗਾਇਆ ਜਾਂਦਾ, ਬਹੁਤ ਸਾਰੇ ਘਰ ਨਹੀਂ ਲਗਾਉਂਦੇ, ਪਰ ਅੱਜ ਵੀ ਜਿਹੜਾ ਹੈਗਾ ਜਿਹੜੇ ਲੋਕ ਜਾਣਦੇ ਆ ਉਹ ਗੋਬਰ ਲਿਜਾ ਕੇ ਲక్ష్ਮੀ ਦਾ ਜਿਹੜਾ ਆਸਣ ਬਣਾਉਂਦੇ ਨੇ। ਭਾਵ ਹੈ ਕਿ ਨਵੀਂ ਨਵੀਂ ਚੀਜ਼ ਹੈਗੀ ਹੈ, ਆਪਣੀ ਟ੍ਰੈਡੀਸ਼ਨ ਜਿਹੜਾ ਪੁਰਾਣਾ ਸਾਡਾ ਸੱਭਿਆਚਾਰ ਸੀ ਉਸ ਤਰਫ ਅਸੀਂ ਜਾਂਦੇ ਹੋਏ ਦੇਖਦੇ ਹਾਂ ਲੋਕੀ ਕਿੱਦਾਂ ਕਿੱਦਾਂ ਕੰਮ ਕਰਦੇ ਸੀ। ਪਰ ਇੱਕ ਅੱਛਾ ਪ੍ਰਯਾਸ ਹੈਗਾ ਤੇ ਲੋਕਾਂ ਨੂੰ ਤੇ ਇਹ ਵੀ ਗੱਲ ਕਹੀ ਜਾਂਦੀ ਹੈ ਜਿੱਦਣ ਗੋਬਰ ਔਰ ਗਊ ਮੂਤਰ ਵਿਕਣ ਲੱਗ ਗਿਆ ਤੇ ਗਊ ਵੰਸ਼ ਤੁਹਾਨੂੰ ਸੜਕਾਂ ਤੇ ਨਹੀਂ ਦਿਖੇਗਾ। ਦੀਵਾਲੀ ਦੇ ਦਿਨਾਂ ਵਿੱਚ ਮੋਬਾਈਲ ਕਹੀਏ ਆਪਾਂ ਕਹੀਏ, ਮੋਬਾਈਲ ਦੀ ਅਸੈਸਰੀ ਕਹੀਏ, ਉਹ ਵੀ ਬਹੁਤ ਜ਼ਿਆਦਾ ਵਿਕਦੀ ਹੈ। ਤੁਹਾਨੂੰ ਦਿਖਾਵਾਂਗੇ ਕਿ ਇਹ ਮੋਬਾਈਲ ਸ਼ਾਪ ਹੈਗੀ ਹੈ ਤੇ ਇੱਥੇ ਲੋਕ ਜਿਹੜੇ ਨੇ ਇਹ ਮੋਬਾਈਲ ਵੀ ਇੱਥੋਂ ਲਿਖਦੇ ਦਿਖਦੇ ਨੇ, ਲੈਣ ਆਏ ਹੋਏ ਨੇ। ਤੇ ਕਿਸ ਤਰ੍ਹਾਂ ਦਾ ਰਿਹਾ ਜੀ ਮਨੋਜ ਜੀ, ਕਿੱਦਾਂ ਦਾ ਰਿਹਾ ਹੈਗਾ ਇਹ?
ਸਰ, ਇਸ ਵਾਰ ਜਿਹੜਾ ਫੈਸਟ ਦੀਵਾਲੀ ਦਾ, ਪਹਿਲਾਂ ਤਾਂ ਐਵੇਂ ਲੱਗਦਾ ਸੀਗਾ ਵੀ ਪਤਾ ਨਹੀਂ ਕਿੰਨੀ ਮੰਦੀ ਆ ਗਈ ਹੈ ਮਾਰਕੀਟ ਦੇ ਵਿੱਚ, ਕਿਉਂਕਿ ਆਨਲਾਈਨ ਐਮਾਜ਼ੋਨ, ਫਲਿੱਪਕਾਰਟ ਦੇ ਆਉਣ ਕਰਕੇ ਨਾ ਥੋੜ੍ਹੀ ਜਿਹੀ ਮੰਦੀ ਦਾ ਸਾਹਮਣਾ ਕਰਨਾ ਪੈ ਰਿਹਾ ਹਰ ਦੁਕਾਨਦਾਰ ਨੂੰ। ਹਰ ਕੰਪਨੀ ਦਾ ਸਾਡੇ ਕੋਲ ਬ੍ਰਾਂਡ ਹੈਗਾ, ਮਤਲਬ ਸਾਰੇ ਮੋਬਾਈਲ ਜ਼ੋਰ ਸ਼ੋਰ ਨਾਲ ਵਿਕੇ ਨੇ।
ਤੇ ਬਾਕੀ ਗੱਲ ਜਿਹੜੀ ਵਪਾਰੀ ਚੱਕਦੇ ਨੇ ਕਿ ਜਿਹੜੀਆਂ ਆਨਲਾਈਨ ਕੰਪਨੀਆਂ ਆ ਰਹੀਆਂ ਨੇ ਉਹਨਾਂ ਦਾ ਅਸਰ ਪੈਂਦਾ ਹੈ।
ਸਰ, ਉਹ ਬਲਕ ਤੇ ਚੱਕਦੇ ਨੇ, ਬਟ ਇਹ ਕਿ ਜੇ ਹੁਣ ਫਲਿੱਪਕਾਰਟ ਤੇ ਐਮਾਜ਼ੋਨ ਨੇ ਗਰੰਟੀ ਬੰਦ ਕਰਤੀ ਹੈ, ਸੋ ਉਸੇ ਕਰਕੇ ਨਾ ਕਸਟਮਰ ਦਾ ਰੁਝਾਨ ਸਾਰਾ ਦੁਕਾਨ ਆਫਲਾਈਨ ਦੇ ਹੀ ਆ ਗਿਆ, ਕਿਉਂਕਿ ਉਹ ਡਰਦੇ ਨੇ ਨਾ ਕਿ ਕੱਲ ਨੂੰ ਰੀਫਿਨਿਸ਼ ਔਰ ਦੂਜੇ ਐਕਟੀਵੇਟ ਮਾਲ ਉੱਥੇ ਮਿਲਦਾ ਸਾਰਾ। ਰੇਟ ਹਜ਼ਾਰ ਦੋ ਹਜ਼ਾਰ ਕੱਟ ਜ਼ਰੂਰ ਹੁੰਦਾ, ਬਟ ਉਹ ਹੁਣ ਡਰਨ ਲੱਗ ਗਏ ਨੇ, ਕਿਉਂਕਿ ਗਰੰਟੀ ਦਾ ਮੇਨ ਸਾਲ ਦੀ ਗਰੰਟੀ ਮਾਇਨੇ ਰੱਖਦੀ ਹੈ ਜੀ, ਜਿਹੜੀ ਆਫਲਾਈਨ ਦੁਕਾਨਦਾਰ ਤੋਂ ਲੈ ਕੇ ਹੀ ਕਸਟਮਰ ਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ। ਹਾਂਜੀ।
ਤੇ ਹੋਰ ਕੀ ਕੀ ਸਮਾਨ ਨਾਲ ਵਿਕਦਾ?
ਸਰ, ਮੇਰੇ ਕੋਲੋਂ ਅਸੈਸਰੀ, ਪਾਵਰ ਬੈਂਕ ਹੋ ਗਿਆ, ਬਲੂਟੁੱਥ ਸਪੀਕਰ ਹੋ ਗਿਆ, ਡਾਟਾ ਕੇਬਲਸ, ਮਤਲਬ ਮੋਬਾਈਲ ਦੇ ਰਿਲੇਟਡ ਜਿੰਨੀ ਵੀ ਅਸੈਸਰੀ ਆਉਂਦੀ ਨਾ ਸਾਡੀ ਲਾਈਨ ਦੀ, ਮੇਰੇ ਕੋਲ ਸਾਰੀ ਅਵੇਲੇਬਲ ਇੱਕੋ ਛੱਤ ਦੇ ਨੀਚੇ ਮੌਜੂਦ ਹੈ।
ਕਿਉਂਕਿ ਦੀਵਾਲੀ ਦਾ ਮਤਲਬ ਇਹ ਨਹੀਂ ਕਿ ਲੋਕੀ ਪਟਾਕੇ ਹੀ ਖਰੀਦਦੇ ਆ, ਬਾਕੀ ਸਮਾਨ ਵੀ ਖਰੀਦਦੇ ਆ।
ਨਹੀਂ ਨਹੀਂ ਸਰ, ਬਹੁਤ ਮੋਬਾਈਲ ਮਤਲਬ ਇਹ ਲਾਈਨ ਦੇ ਤਾਂ ਸਭ ਤੋਂ ਵੱਡਾ ਇੱਕ ਲੋਕਾਂ ਨੂੰ ਕਰੇਜ਼ ਹੁੰਦਾ ਹੈ ਕਿ ਦੀਵਾਲੀ ਕਦੋਂ ਆਏ ਤੇ ਅਸੀਂ ਵਾਸ਼ਿੰਗ ਮਸ਼ੀਨ ਲਈਏ, ਮੋਬਾਈਲ ਲਈਏ, ਅਸੈਸਰੀ ਲਈਏ। ਹਰ ਕਿਸੇ ਦਾ ਕੰਮ ਅੱਛਾ ਹੁੰਦਾ ਜੀ ਇਸ ਮੌਕੇ 'ਤੇ।
ਹਾਂਜੀ ਭਾਜੀ, ਕੀ ਨਾਮ ਜੀ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਕਿੱਥੋਂ ਆਏ ਆ?
ਅਸੀਂ ਮੁੱਲਾਂਪੁਰ ਤੋਂ ਆਏ ਜੀ।
ਮੁੱਲਾਂਪੁਰ ਉਰੇ ਲੈਣ ਆਏ ਸਮਾਨ?
ਹਾਂਜੀ।
ਤੇ ਕਿਆ ਖਰੀਦ ਰਹੇ ਹੈ?
ਮੋਬਾਈਲ ਲੈ ਰਹੇ ਜੀ।
ਮੋਬਾਈਲ ਲੈ ਰਹੇ ਹੈ।
ਹਾਂਜੀ।
ਤੇ ਠੀਕ ਮਿਲਦਾ ਹੈ?
ਹਾਂਜੀ।
ਕਿ ਆਨਲਾਈਨ ਕਿਉਂ ਲਿੱਤਾ?
ਸਰ, ਔਨਲਾਈਨ ਹੀ ਲਿੱਤਾ ਸੀ। ਪਹਿਲਾਂ ਇੱਥੋਂ ਦੋ ਮੋਬਾਈਲ ਲੈ ਗਏ ਅਤੇ ਇਹ ਤੀਜਾ ਸਾਡਾ ਹੈ।
ਹਾਂ, ਤੇ ਇੱਥੋਂ ਲੈ ਰਹੇ ਨੇ ਤੇ ਵਧੀਆ ਕੰਮ ਹੈ, ਵਧੀਆ ਚੀਜ਼ ਹੈ।
ਹਾਂਜੀ, ਤੀਸਰਾ ਮੋਬਾਈਲ ਵੀ ਅਸੀਂ ਇੱਥੋਂ ਹੀ ਲੈ ਰਹੇ ਜੀ ਆਪਣਾ। ਹਾਂਜੀ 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 ਹਾਂਜੀ।
ਤੇ ਬਿਲਕੁਲ ਦੇਖੋ ਮੋਬਾਈਲ ਹੈਗਾ ਖਰੀਦ ਰਹੇ ਇਹ ਭਾਜੀ ਨੇ ਮੋਬਾਈਲ। ਹਾਂਜੀ, क्या नाम है जी?
राकेश नेगी।
ਤੇ जी मोबाइल लिया है?
हाँ जी।
क्या और कुछ सामान लिया है?
ना, यही मोबाइल है।
कि ऑनलाइन की बात करते हैं, ऑनलाइन नहीं लिया?
ऑनलाइन नहीं लिया, इसमें सही पड़ता है ना।
सही पड़ता है, तो गारंटी भी होती है, विश्वास भी होता है, सारा कुछ होता है।
हाँ जी। गारंटी होती सारा, विश्वास सारा कुछ होता है।
ਯਾਰ ਕਿੱਦਾਂ ਵੀ ਜਿਹੜੇ ਗਾਹਕ ਨੇ ਵੀ ਜੇ ਕਹੀਏ ਵੀ ਡਿਸਕਾਊਂਟ ਵੀ ਸੀ ਕੋਈ?
ਹਾਂ ਭਾਜੀ, ਡਿਸਕਾਊਂਟ ਹਰ ਫੋਨ ਦੇ ਉੱਪਰ ਡਿਸਕਾਊਂਟ ਚੱਲ ਰਿਹਾ। ਕਿਸੇ ਉੱਪਰ ਪੰਜ ਸੌ ਹੈ, ਕਿਸੇ ਉੱਪਰ ਹਜ਼ਾਰ ਹੈ। ਜਿਵੇਂ ਦਸ ਪੰਦਰਾਂ ਹਜ਼ਾਰ ਦੀ ਰੇਂਜ ਹੈ, ਰੇਂਜ ਦੇ ਵਿੱਚ ਜਿਹੜਾ ਮੋਬਾਈਲ ਹੈ ਭਾਜੀ, ਉਸ ਦੇ ਉੱਪਰ ਪੰਜ ਸੌ ਤੇ ਹਜ਼ਾਰ ਦਾ ਡਿਸਕਾਊਂਟ ਹੈ। ਜਿਹੜਾ ਵੀਹ, ਤੀਹ, ਚਾਲੀ ਹਜ਼ਾਰ ਦੇ ਉੱਪਰ ਹੈ, ਉਸ ਦੇ ਉੱਪਰ ਕਿਸੇ ਉੱਪਰ ਤਿੰਨ ਹਜ਼ਾਰ ਦਾ, ਕਿਸੇ ਉੱਪਰ ਚਾਰ ਹਜ਼ਾਰ ਦਾ ਡਿਸਕਾਊਂਟ ਹੈ। ਉਹ ਹ- ਅਸੀਂ ਹਰ ਕਸਟਮਰ ਨੂੰ ਕੱਟ ਕੇ ਦੇ ਰਹੇ ਹਾਂ ਜੀ ਡਿਸਕਾਊਂਟ।
ਹੂੰ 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 ਵਧੀਆ ਰਿਸਪੌਂਸ ਮਿਲ ਰਿਹਾ।
ਵਧੀਆ ਰਿਸਪੌਂਸ ਮਿਲ ਰਿਹਾ ਭਾਜੀ।
ਤੇ ਹਾਂਜੀ ਭਾਜੀ, ਕੀ ਨਾ?
शिव किशोर।
ਸ਼ਿਵ ਜੀ, ਕਿਆ ਕਿਆ ਬੋਲਣਾ ਚਾਹੋਗੇ ਆਪ?
ਬਸ ਵਧੀਆ ਜੀ, ਮੈਂ ਫੋਨ ਲੈਣੇ ਆਇਆ ਸੀ।
ਤੁਸੀਂ ਫੋਨ ਲੈਣਾ ਤੇ?
ਹਾਂਜੀ।
ਤੇ ਮੈਂ ਠੀਕ ਕਰਾਉਣਾ ਹੈ ਕਿਤੇ?
ਨਾ, ਲੈਣੇ ਆਏ ਸੀ ਜੀ।
ਲੈਣੇ ਆਏ ਤੇ। ਅੱਛਾ, ਫਿਰ ਫੋਨ ਮਤਲਬ ਕਿ ਤੁਸੀਂ ਆਨਲਾਈਨ ਨਹੀਂ ਖਰੀਦਣਾ ਚਾਹੁੰਦੇ ਹੈ ਨਾ?
ऑनलाइन तो कभी लिया ही नहीं जी।
हाँ, दुकान से ही। तो दिवाली पे ही खरीदते हैं?
हाँ जी। ना, कल घर में परसों फ़ोन ख़राब हो गया ਸੀ जी, तो कल लेके गए जी।
हाँ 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 हाँ
बाकी पीछे भी यहीं से लेके जाते हैं जी।
लेके जाते हैं।
जी सर।
तो दिवाली पे फ़ोन भी खरीदे जाते हैं?
जी सर जी।
हाँ जी भाजी।
अमित जी।
अमित जी, कितना सामान लेना है?
हाँ जी, मोबाइल लेने के लिए।
मोबाइल लेना है दिवाली ਤੇ ਹੀ?
हाँ जी, हाँ जी।
ਪਟਾਕੇ ਚਲਾਉਂਗੇ?
नहीं, पटाखे नहीं जलाने।
ਤੇ ਬਿਲਕੁਲ ਦੇਖੋ, ਸਮਾਨ ਜਿਹੜਾ ਹੈਗਾ, ਹਰ ਤਰ੍ਹਾਂ ਦਾ ਜਿਹੜਾ ਸਮਾਨ ਅਸੀਂ ਕਹੀਏ ਕਿ ਉਹ ਦੀਵਾਲੀ ਤੇ ਵਿਕਦਾ ਹੈਗਾ ਆ, ਕਿ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਕਿ ਕਿਸੇ ਨੇ ਮੋਬਾਈਲ ਲੈਣਾ, ਜਿਹਦੇ ਕੋਲ ਕਈ ਲੋਕਾਂ ਨੂੰ ਬੋਨਸ ਮਿਲਿਆ ਹੁੰਦਾ, ਕਈ ਦਾ ਅੱਛਾ ਕੰਮ ਚੱਲਿਆ ਹੁੰਦਾ, ਤੇ ਉਹ ਹਰ ਆਪਣੇ ਪੈਸੇ ਨੂੰ ਇਨਵੈਸਟ ਕਰਦੇ ਆ। ਤੇ ਅਸੀਂ ਤੁਹਾਨੂੰ ਮੋਬਾਈਲ ਦੀ ਦੁਕਾਨ ਤੇ ਲੈ ਕੇ ਤੇ ਇੱਦਾਂ ਲੋਕੀ ਸਕੂਟਰ ਖਰੀਦਦੇ ਨੇ, ਗੱਡੀਆਂ ਖਰੀਦਦੇ ਨੇ, ਕਾਰਾਂ ਖਰੀਦਦੇ ਨੇ, ਮਕਾਨ ਖਰੀਦਦੇ ਨੇ, ਪਰ ਇਹ ਜਿਹੜਾ ਚਲਨ ਹੈਗਾ, ਛੋਟੀ ਛੋਟੀ ਚੀਜ਼ਾਂ ਜਿਹੜੀਆਂ ਨੇ ਆਪਾਂ ਕਹਿੰਦੇ ਹਾਂ, ਉਹਨਾਂ ਦਾ ਬਹੁਤ ਜ਼ਿਆਦਾ ਆਪਾਂ ਕਹੀਏ ਕਿ ਲੋਕਾਂ ਦੇ ਵਿੱਚ ਰੁਝਾਨ ਹੁੰਦਾ ਕਿ ਐਸੀ ਚੀਜ਼ ਖਰੀਦੀਏ, ਦੀਵਾਲੀ ਵਾਲੇ ਹੀ ਦਿਨ ਹੀ ਖਰੀਦੀਏ, ਤਾਂ ਕਿ ਸਾਡੇ ਜਿਹੜੀ ਪੈਸੇ ਸਾਡੇ ਕੋਲ ਆਏ ਨੇ ਉਹਨਾਂ ਦਾ ਸਹੀ ਇਸਤੇਮਾਲ ਹੋ ਸਕੇ। ਦੀਵਾਲੀ ਦੇ ਦਿਨਾਂ ਦੇ ਵਿੱਚ ਜਿੱਥੇ ਦੀਵੇ ਦੀ ਗੱਲ ਕਰੀਏ, ਆਤਿਸ਼ਬਾਜ਼ੀ ਦੀ ਗੱਲ ਕਰੀਏ, ਮਠਿਆਈ ਦੀ ਗੱਲ ਕਰੀਏ ਤੇ ਹੋਰ ਸਮਾਨ ਦੀ ਗੱਲ ਕਰੀਏ, ਉਹ ਤਾਂ ਵਿਕਦੀ ਹੈ, ਪਰ ਇਲੈਕਟ੍ਰੋਨਿਕ ਦਾ ਸਮਾਨ ਵੀ ਤੁਹਾਨੂੰ ਵਿਕਦਾ ਦਿਖਾਵਾਂਗੇ। ਇਹ ਸਪੀਕਰ ਛੋਟੇ ਛੋਟੇ ਨੇ, ਨਵੀਆਂ ਚੀਜ਼ਾਂ ਆਈਆਂ ਨੇ। ਇਹ ਗਣੇਸ਼ ਜੀ, ਲਕਸ਼ਮੀ ਮਾਤਾ ਜਿਹੜੀ ਮੂਰਤੀ ਹੈਗੀ ਹੈ, ਇਹ ਤੇ ਲਾਈਟ ਜਗਦੀ ਹੈ, ਅੰਦਰੋਂ ਥੋੜ੍ਹਾ ਲਾਈਟ ਜਗੂਗੀ। ਤੇ ਇਹ ਵੀ ਦੇਖੋ ਮੂਰਤੀ ਕਾਫੀ ਵਧੀਆ ਹੈ, ਮਤਲਬ ਕਿ ਇਲੈਕਟ੍ਰੀਕਲ ਦੇ ਵਿੱਚ ਵੀ ਜਿਹੜਾ ਸਮਾਨ ਆ ਤੁਹਾਨੂੰ ਦਿਖਾਈ ਦਿੰਦਾ। ਦੀਵੇ ਨੇ, ਬਿਜਲੀ ਨਾਲੇ ਚੱਲਣੇ ਨੇ, ਇਹ ਭਗਵਾਨ ਦੀਆਂ ਮੂਰਤੀਆਂ ਨੇ, ਇਹ ਦੂਜੀਆਂ ਮੂਰਤੀਆਂ ਨੇ, ਤੇ ਉਹਦੇ ਨਾਲ ਤੁਹਾਨੂੰ ਕਿ ਸਪੀਕਰ ਜਿਹੜੇ ਨੇ ਅਲੱਗ-ਅਲੱਗ ਤਰ੍ਹਾਂ ਤੁਸੀਂ ਗੱਡੀ 'ਚ ਬਹਿ ਕੇ ਲਗਾਉਣਾ ਸਪੀਕਰ, ਬਲੂਟੁੱਥ ਨਾਲ ਜਿਹੜੇ ਨੇ ਅਟੈਚ ਹੋਣ ਵਾਲੇ ਜਿਹੜੇ ਸਪੀਕਰ ਹੈਗੇ ਨੇ, ਉਹ ਸਮਾਨ ਵੀ ਤੁਹਾਨੂੰ ਇੱਥੇ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ ਹੈਗਾ। ਤੇ ਇਹਦੇ ਵਿੱਚ ਦੇਖੀਏ ਕਿ ਜੋ ਗੁੱਡੀਆਂ ਨੇ, ਆਪਾਂ ਕਹੀਏ ਬੱਚਿਆਂ ਵਾਸਤੇ ਲੋਕੀ ਸਮਾਨ ਲਿਜਾਂਦੇ ਆ, ਕਿਉਂਕਿ ਇਹ ਉਹ ਚੀਜ਼ਾਂ ਨੇ ਜਿਹੜੀਆਂ ਕਿ ਸਭ ਨੂੰ ਜਿਹੜੀਆਂ ਪਸੰਦ ਜਿਹੜੀਆਂ ਆਉਂਦੀਆਂ ਨੇ। ਗਣੇਸ਼ ਜੀ ਮਹਾਰਾਜ ਦੀ, ਆਪਾਂ ਕਹੀਏ ਲਕਸ਼ਮੀ ਮਾਤਾ ਜੀ ਦੀ ਮੂਰਤੀ ਹੈਗੀ ਹੈ, ਉਹ ਵੀ ਸਭ ਨੂੰ ਪਸੰਦ ਆਉਂਦੀ ਹੈਗੀ ਹੈ। ਤੇ ਲੋਕ ਜਿਹੜੇ ਨੇ ਹਰ ਚੀਜ਼ ਦਾ ਤਰ੍ਹਾਂ ਸਮਾਨ ਜਿਹੜੇ ਲੈਂਦੇ ਨੇ। ਘੜੀਆਂ ਹੋ ਗਈਆਂ, ਦੇਖੋ ਕਈ ਤਰ੍ਹਾਂ ਦੇ ਆਪਾਂ ਸਪੀਕਰ ਦੇਖੋ, ਇਹ ਇਹ ਬਲੂਟੁੱਥ ਨਾਲ ਅਟੈਚ ਹੋਣ ਵਾਲੇ ਸਪੀਕਰ ਨੇ। ਕੋਈ ਇਹ ਦੇਖੋ ਐਪਲ ਬਣਿਆ ਹੋਇਆ ਹੈਗਾ, ਇਹ ਵੀ ਤੁਹਾਨੂੰ ਦਿਖਦਾ। ਟਾਈਮ ਪੀਸ ਦੇ ਵਿੱਚ ਵੀ ਸਪੀਕਰ ਹੈਗਾ ਆ ਤੇ ਘੜੀ ਦੇ ਵਿੱਚ ਵੀ ਸਪੀਕਰ ਹੈ, ਹਰ ਤਰ੍ਹਾਂ ਦਾ ਸਪੀਕਰ ਹੈ। ਤੇ ਕਿੱਦਾਂ ਤੇ ਦੇਖੋ ਕਿ ਤੁਸੀਂ ਸਮਾਨ ਦੇਖ ਰਹੇ ਹੋ ਤੁਸੀਂ, ਉਹ ਵੀ ਮੋਟਰਸਾਈਕਲ, ਬਾਈਕ ਅੱਗੇ ਬੱਚਿਆਂ ਦੁਆਰੇ ਹੈ। ਤੇ ਤੇ ਇਹ ਸਪੀਕਰ ਦੇਖੋ ਕਿ ਵੀ ਅੱਛਾ ਲੱਗਦਾ ਹੈ।
Five fifty.
ਤੇ ਕਿਆ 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 ਸਮਾਨ ਹੈ ਜੀ?
ਆਪਣੇ ਦੀਵਾਲੀ ਦੇ ਸਾਰੇ ਬਲੂਟੁੱਥ ਸਪੀਕਰ, ਵੋਚ, ਟੋਏ ਟੂਈ ਸਾਰਾ, ਰੰਗੋਲੀਆਂ, ਲੜੀਆਂ, ਹਰੇਕ ਚੀਜ਼, ਹਰੇਕ ਤਰ੍ਹਾਂ ਦੀ ਮੂਰਤੀਆਂ, ਲక్ష్ਮੀ ਮਾਤਾ, ਗਣੇਸ਼ ਜੀ ਦੇ, ਬਜਰੰਗ ਬਲੀ ਜੀ ਦੀਆਂ, ਸਾਰੇ ਟੋਏ, ਆਲ ਅਸੈਸਰੀ ਆਪਣੇ ਕੋਲ ਸਾਰੀ ਹੈਗੀ ਹੈ ਇਸ ਟਾਈਮ। ਜੋ ਵੀ ਦੀਵਾਲੀ ਦੇ ਕਸਟਮਰ ਨੂੰ ਲੋੜਮੰਦ ਚੀਜ਼ਾਂ ਨੇ, ਸਾਰਾ ਕੁਝ ਰੱਖਿਆ ਹੋਇਆ ਜੀ। ਆਹ ਵੱਡੇ ਸਪੀਕਰ ਵੀ ਹੈ ਸਾਰੇ ਆ।
ਵੱਡੇ ਸਪੀਕਰ ਕਿ ਦੀਵਾਲੀ ਤੇ ਵੀ ਸਮਾਨ ਵਿਕਦਾ ਹੈ?
ਇਹ ਕਲੋ। ਹਾਂਜੀ ਹਾਂਜੀ, ਦੀਵਾਲੀ ਤੋਂ ਫੁੱਲ ਸਮਾਨ ਹੈ ਜੀ।
ਹੂੰ
ਸਪੀਕਰਾਂ ਦਾ ਤਾਂ ਲੋਕਾਂ ਨੂੰ ਚਾਅ ਹੀ ਬਹੁਤ ਹੈ।
ਸਾਰੇ ਬਲੂਟੁੱਥ ਵਾਲੇ ਨੇ?
ਹਾਂਜੀ ਹਾਂਜੀ, ਸਾਰੇ ਬਲੂਟੁੱਥ ਵਾਲੇ ਨੇ।
ਤੇ ਮੋਬਾਈਲ ਤੋਂ ਲਓ, ਬਲੂਟੁੱਥ ਤੋਂ ਜੁੜ ਜਾਣਗੇ।
ਹਾਂਜੀ ਹਾਂਜੀ, ਬਿਲਕੁਲ ਅਟੈਚ ਕਰਕੇ ਸਾਰੇ ਚੱਲਦੇ ਨੇ।
ਤੇ ਛੋਟਾ ਤੋਂ ਛੋਟਾ ਵੀ, ਬੜੇ ਤੋਂ ਬੜਾ ਵੀ ਹੈ।
ਹਾਂਜੀ ਹਾਂਜੀ।
ਹੂੰ ਤੇ ਕੀ ਕਹਿੰਦੇ ਤੁਸੀਂ, ਕਿੱਦਾਂ ਲੱਗ?
ਬਹੁਤ ਹੀ ਵਧੀਆ ਜੀ, ਆਪਾਂ ਵੀ ਹਰ ਸਾਲ ਇਹਨਾਂ ਦੇ ਕੋਲ ਲੈ ਕੇ ਜਾਂਦੇ ਹਾਂ। ਬਾਕੀ ਬਹੁਤ ਅੱਛਾ ਮਾਲ ਰੱਖਾ ਹੋਇਆ ਹੈ ਭਾਜੀ ਨੇ।
ਹੂੰ ਹੂੰ
ਬਹੁਤ ਪੁਰਾਣੀ ਦੁਕਾਨ ਹੈ। ਮੈਂ ਤਾਂ कहता हूँ ਕਿ ਸਾਰੇ ਇੱਥੋਂ ਆ ਕੇ ਲਓ, ਬਹੁਤ ਵਧੀਆ ਸਾਮਾਨ ਮਿਲਦਾ ਇੱਥੇ।
हम्म तो क्या आपने क्या लेना है?
बोलो, बोलते हैं बाबू, बोलते हैं तो।
गुड़िया?
क्या?
स्पीकर।
गुड़िया लोगे?
स्पीकर।
स्पीकर लेने के लिए आए हैं?
यस.
कैसा लेना है ऐसा?
हाँ, कितने का?
I want this.
हम्म ये वाला स्पीकर लोगे? इसमें क्या खासियत है?
Like this is very stylish.
क्या नाम है?
मेरा सहज।
सहज, क्या लेना है?
बाइक वाला स्पीकर।
बाइक लेनी है? पटाखे नहीं चलाने?
चलाएंगे।
हम्म ਲੱਖ ਪਟਾਕੇ भी चलाने हैं, ये भी लेना है?
हाँ जी।
हैं? सारा सामान चलाना है?
हाँ जी। हाँ जी।
पटाखे चलाओगे आप?
हाँ।
हम्म क्यों, ये स्पीकर आ जाएगा फिर तो इसमें ही चलेगा।
नहीं।
ਹਾਂ, ਪਟਾਕੇ ਜਿਹੜੇ ਨੇ ਚਲਾਣਗੇ। ਹਾਂਜੀ, ਕਿੱਦਾਂ ਲੱਗਦਾ ਦੀਵਾਲੀ, ਕਿੱਦਾਂ ਲੱਗਦੀ ਹੈ?
ਬਹੁਤ ਵਧੀਆ ਭਾਜੀ, ਬਹੁਤ ਹੀ ਆਪਣਾ ਚਲੋ ਖੁਸ਼ੀਆਂ ਭਰਾ ਤਿਉਹਾਰ ਹੈ ਜੀ, ਸਾਰੇ ਆਪਣਾ ਜੀ ਪਿਆਰ ਨਾਲ ਮਨਾਉਣਾ ਜੀ ਨਾ ਜੀ।
ਹੂੰ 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 ਕਿਆ ਦਵਾਉਣਾ ਹੈ ਬੱਚਿਆਂ ਨੂੰ?
ਬੱਚੇ ਨੂੰ ਆਪਣਾ ਟੋਆਏ ਦਵਾਉਣ ਆਏ ਸੀਗੇ, ਕਹਿੰਦੇ ਸਪੀਕਰ ਲੈਣਾ ਜੀ, ਬਲੂਟੁੱਥ ਵਾਲਾ ਸਪੀਕਰ ਹੈ ਜੀ ਇਹ।
ਹੂੰ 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 ਵਧੀਆ ਅੱਛੀ ਚੀਜ਼ ਹੈ।
ਭਾਜੀ ਹਰ ਸਾਲ ਲੈਂਦੇ ਵੈਸੇ ਅਸੀਂ ਤਾਂ ਜੀ, ਇਸ ਵਾਰੀ ਨਵੀਂ ਆਈਟਮ ਲਾਈ ਇਹਨਾਂ ਨੇ ਜੀ, ਸਸਤਾ ਵੀ ਹੈ ਅਤੇ ਵਧੀਆ ਅੱਛੀ ਚੀਜ਼ ਹੈ ਜੀ। ਹਾਂਜੀ, ਬਹੁਤ ਚੀਜ਼ ਬਹੁਤ ਸੋਹਣੀ ਚੀਜ਼ ਹੈ ਜੀ।
ਹੂੰ ਹੂੰ ਤੇ ਬਿਲਕੁਲ ਵਧੀਆ ਚੀਜ਼ ਹੈ, ਇਹ ਗੱਲ ਕਹਿੰਦੇ ਨੇ। ਇਹ ਦੇਖੋ, ਬੱਚੇ ਇਹ ਸਮਾਨ ਲੈ ਰਹੇ ਨੇ। ਭਾਵ ਹੈ ਕਿ ਹਰ ਕੋਈ ਵਿਅਕਤੀ ਇਹ ਸੋਚਦਾ ਕਿ ਅਸੀਂ ਆਪਣੇ ਬੱਚੇ ਨੂੰ ਖਿਡੌਣਾ ਵੀ ਦਵਾ ਦਈਏ, ਹੈ ਨਾ, ਤੇ ਨਾਲ ਦੀ ਨਾਲ ਸਾਨੂੰ ਜਿਹੜਾ ਹੈਗਾ ਆਤਿਸ਼ਬਾਜ਼ੀ ਵੀ ਨਾ ਚਲਾਉਣੀ ਪਵੇ ਤੇ ਪਟਾਕੇ ਨਾ ਚਲਾਉਣ ਪਵੇ। ਇਹ ਬੱਚੇ ਤੁਸੀਂ ਦੇਖ ਰਹੇ ਆ, ਪਰ ਸਮਾਨ ਜਿਹੜਾ ਹੈਗਾ ਇਹ ਉਹ ਹੈ ਜਿਹੜਾ ਕਿ ਜ਼ਿੰਦਗੀ ਭਰ ਆਪਾਂ ਘਰ ਦੇ ਵਿੱਚ ਰੱਖਿਆ ਜਾਊਗਾ ਤੇ ਕੰਮ ਜਿਹੜਾ ਇਹ ਆਏਗਾ। ਤੇ ਬੱਚਿਆਂ ਜਿਹੜੀਆਂ ਲੜਕੀਆਂ ਹੁੰਦੀਆਂ, ਉਹਨਾਂ ਵਾਸਤੇ ਇਹ ਜਿਹੜੀਆਂ ਨੇ ਟੁਆਇਜ਼ ਹੈਗੇ ਨੇ, ਤੁਸੀਂ ਦੇਖੋਗੇ ਉਹ ਹੈਗੇ ਨੇ। ਇਹ ਗਨਸ ਜਿਹੜੀਆਂ ਹੈਗੀਆਂ ਨੇ ਤੁਹਾਨੂੰ ਦਿਖਦੀਆਂ ਨੇ, ਇਹ ਵੀ ਜਿਹੜੀਆਂ ਹੈਗੀਆਂ ਨੇ, ਹਰ ਤਰ੍ਹਾਂ ਦੀ ਜਿਹੜੀ ਚੀਜ਼ ਹੈਗੀ ਹੈ ਉਹ ਤੁਹਾਨੂੰ ਇੱਥੇ ਦਿਖਾਈ ਦਿੰਦੀ ਹੈ। ਮਤਲਬ ਕਿ ਦੀਵਾਲੀ ਦੇ ਦਿਨ ਭਾਵ ਹੈ ਕਿ ਹਰ ਚੀਜ਼ ਵਿਕਦੀ ਹੈ। ਜੋ ਵੀ ਚੀਜ਼ ਮਾਰਕੀਟ ਲਗਾ ਦਿੰਦੇ ਆ, ਉਹ ਹਰ ਕੋਈ ਗਾਹਕ ਆਪਣੇ ਵਾਸਤੇ ਲੈ ਕੇ ਜਾਂਦਾ ਹੈ ਘਰ ਦੇ ਵਾਸਤੇ, ਤਾਂ ਕਿ ਉਸਦੇ ਘਰ ਦੇ ਵਿੱਚ ਜ਼ਰੂਰਤ ਜਿਹੜੀ ਹੈਗੀ ਆ ਉਹ ਪੂਰੀ ਹੁੰਦੀ ਹੈ, ਪੂਰੀ ਹੋਵੇ ਤੇ ਉਹਦਾ ਇਸਤੇਮਾਲ ਲੰਬਾ ਹੁੰਦਾ। ਦੀਵਾਲੀ ਦੀਵਾਲੀ ਦੇ ਉੱਪਰ ਸਭ ਤੋਂ ਜ਼ਿਆਦਾ ਜ਼ਰੂਰੀ ਰੌਸ਼ਨੀ ਹੁੰਦੀ ਹੈ। ਰੌਸ਼ਨੀ ਜਦੋਂ ਪੁਰਾਣਾ ਸਮਾਂ ਸੀਗਾ ਤਾਂ ਲੋਕੀ ਦੀਵੇ, ਆਪਾਂ ਕਹੀਏ ਦੀਪਕ ਦਾਨ ਕਰਦੇ ਸੀਗੇ, ਤੇ ਹੁਣ ਲੜੀਆਂ ਲੱਗ ਜਾਂਦੀਆਂ ਨੇ। ਪਰ ਦੀਪਕ ਦਾਨ ਜਿਹੜਾ ਹੈਗਾ ਅੱਜ ਵੀ ਤੁਹਾਡੇ ਸਾਹਮਣੇ ਹੈਗਾ, ਤਰ੍ਹਾਂ ਤਰ੍ਹਾਂ ਦੇ ਦੀਵੇ ਨੇ। ਤੇ ਇੱਕ ਤਾਂ ਚੌਮੁਖਾ ਜਿਹੜਾ ਦੀਵਾ ਹੈਗਾ ਉਹ ਤੁਸੀਂ ਦੇਖਿਆ ਕਦੇ ਵੀ, ਹਮੇਸ਼ਾ ਹੀ ਚੌਮੁਖਾ ਜਿਹੜਾ ਦੀਵਾ ਉਹ ਬਾਲਿਆ ਜਾਂਦਾ ਹੈਗਾ। ਚੌਮੁਖੇ ਦੀਵੇ ਦੇ ਵਿੱਚ ਕਹਿੰਦੇ ਨੇ ਵੀ ਚਾਰ ਪਾਸੇ ਦੀ ਜਿਹੜੀ ਲਾਈਟ ਹੈ, ਰੋਸ਼ਨੀ ਹੈ, ਉਹ ਜਾਂਦੀ ਹੈਗੀ ਹੈ। ਤੇ ਉਸ ਦੇ ਨਾਲ ਅਸੀਂ ਦੇਖੀਏ ਕਿ ਸਿੰਗਲ ਮੂੰਹ ਵਾਲਾ ਦੀਵਾ ਹੈਗਾ ਤੇ ਦੂਜੇ ਵੱਡੇ ਦੀਵੇ ਹੈਗੇ ਨੇ। ਤੇ ਉਸ ਨੂੰ ਲੈ ਕੇ ਅਸੀਂ ਇਹ ਵੀ ਦੇਖਦੇ ਹਾਂ ਕਿ ਕਿਸ ਤਰ੍ਹਾਂ ਨਾਲ ਪੂਰਾ ਜਿਹੜਾ ਸਿਸਟਮ ਹੈਗਾ ਆ ਦੀਵੇ ਦਾ ਚੱਲਦਾ ਹੈਗਾ। ਛੋਟਾ ਦੀਵਾ ਹੈਗਾ, ਇਹ ਦੋ ਦੋ ਦੋਗੜ ਹੁੰਦੀ ਜਿਹਦੇ 'ਚ ਅਸੀਂ ਕਿਸੇ ਸਮਾਨ ਪਾ ਕੇ ਜਿਹੜਾ ਰੱਖਿਆ ਜਾਂਦਾ ਹੈਗਾ। ਤੇ ਇਹ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਨੇ ਅੱਜ ਵੀ ਜਿਹੜੀਆਂ ਨੇ ਮਿਲਦੀਆਂ ਨੇ। ਤੇ ਹਾਂ ਭੈਣ ਜੀ, क्या ले जा रहे हैं, क्या लेना है?
दिए लेने आए हैं सर।
दिए जरूरी है?
नहीं, दिए ज़रूरी हैं। दिवाली का सबसे मेन त्यौहार ही दियों का त्यौहार होता है।
नहीं नहीं नहीं, दीपावली तो त्योहार ही दियों का त्योहार है, तो हम दिए लेने ही आए हैं।
ਹਾਂ ਹਾਂ, ਦੀਏ ਲੈਣੇ ਆਏ ਹੈ ਤੇ ਦੀਏ ਦੇ ਬਿਨਾਂ ਦੀਵਾਲੀ ਅਧੂਰੀ ਹੈ।
हाँ जी, हाँ जी। नहीं, दियों के बिना दिवाली बिल्कुल अधूरी है।
ਦੀਏ ਔਰ ਮਠਿਆਈ ਜ਼ਰੂਰੀ ਹੈ।
मिठाई ज़रूरी है, दिए ज़रूरी हैं, ये तो चीज़ें मेन है।
ਹਾਂ ਹਾਂ
बाकी आप जो मर्जी लगाते रहें अपनी वो खुशी के लिए।
तो वैरायटी बहुत ज़्यादा आ गई है।
वैरायटी तो बहुत ज़्यादा है मार्केट में, बहुत फर्स्ट क्लास वैरायटी आई हुई है इस बार।
हाँ, मार्केट में। हाँ जी, क्या नाम है?
दीपाक्षी।
दीपाक्षी, क्या करोगे आज?
आज दिए जलाएंगे, पटाखे फोड़ेंगे, रंगोली बनाऊंगी कल।
हाँ, रंगोली बनाओगे, क्या बात है।
हाँ जी, ज़रूर।
पटाखे चलाओगे?
थोड़े से थोड़े से तो जलाएंगे।
ਥੋੜੇ ਸੇ ਚਲਾਓਗੇ ਤੇ ਬਿਲਕੁਲ ਪਟਾਕੇ ਥੋੜੇ ਚਲਾਏਂਗੇ। ਤੇ ਤੁਸੀਂ ਦੇਖੋਗੇ ਕਿ ਲక్ష్ਮੀ ਨਾਰਾਇਣ ਲ- ਲక్ష్ਮੀ ਗਣੇਸ਼ ਜੀ ਦੀ ਮੂਰਤੀ ਹੈਗੀ ਹੈ। ਇਸ ਤਰ੍ਹਾਂ ਦੀਆਂ ਮੂਰਤੀਆਂ, ਅੱਛੀਆਂ ਮੂਰਤੀਆਂ ਵੀ ਹੈਗੀਆਂ ਨੇ। ਦੇਖੋ ਬੜੀਆ, ਬਿਲਕੁਲ ਆਪਾਂ ਕੀ ਕਿ ਚਾਈਨੀਜ਼ ਲੱਗਦੀ ਹੈ ਵੀ। ਤੇ ਉਸ ਦੇ ਨਾਲ ਨਾਲ ਆਪਾਂ ਕੀ ਹੈ ਮਿੱਟੀ ਦੀ ਬਣੀ ਹੋਈ ਮੂਰਤੀ ਜਿਹੜੀ ਹੈਗੀ ਹੈ, ਜਿਹਦੀ ਪੂਜਾ ਹੁੰਦੀ, ਸਾਹਮਣੇ ਤੁਹਾਨੂੰ ਪਈਆਂ ਹੈਗੀਆਂ ਨੇ। ਤੇ ਉਸ ਦੇ ਨਾਲ ਅਸੀਂ ਇਹ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਆਪਾਂ ਜੋ ਸਮਾਨ ਹੈਗਾ ਉਹਦੇ ਵਿੱਚ ਅਸੀਂ ਕੀ ਹੈ ਇਹ ਦੀਵਾ ਜਿਹੜੀ ਹਟੜੀ ਹੈਗੀ ਹੈ, ਉਹ ਵੀ ਜਿਹੜੀ ਹੈਗੀ ਹੈ, ਅ, ਤੁਸੀਂ ਦੇਖੋਗੇ ਹਟੜੀ ਜਿਹੜੀ ਬਣਾਈ ਜਾਂਦੀ ਹੈ, ਇਹ ਹਟੜੀ ਹੈਗੀਆਂ ਨੇ। ਤੇ ਦੀਵੇ ਦਾ ਰੰਗ ਦੇਖੋ ਕਿਸ ਤਰ੍ਹਾਂ ਦੇ ਫੈਸ਼ਨ ਹੈਗਾ। ਇਹ ਤੁਸੀਂ ਦੇਖੋਗੇ ਕਿ ਅ, ਪੂਰੀ ਤਰ੍ਹਾਂ ਨਾਲ ਜਿਹੜੇ ਕਿ ਦੀਵੇ ਅ, ਹਰ ਪਾਸਿਓਂ ਜਿਹੜੇ ਦੀਵੇ ਲੈ ਕੇ ਆਏ ਜਾਂ ਲਗਾਏ ਜਾਂਦੇ ਆ, ਛੋਟੇ ਦੀਵੇ ਨੇ, ਬੜੇ ਦੀਵੇ ਨੇ। ਇਹ ਦੇਖੋ, ਇਹ ਵੀ ਦੀਵੇ ਹੈਗੇ ਨੇ, ਇਹ ਵੀ ਜਲਾਏ ਜਾਂਦੇ ਆ। ਉਸ ਦੇ ਨਾਲ ਨਾਲ ਹੋਰ ਸਮਾਨ ਜਿਹੜਾ ਤੁਹਾਨੂੰ ਅ, ਜਿਹੜਾ ਦਿਖਾਈ ਦਿੰਦਾ ਹੈਗਾ। ਤੇ ਹਰ ਪਾਸੇ ਜਿਹੜੇ ਹੈਗੇ ਨੇ ਦੀਵੇ। ਇਹਦੇ ਕਛੂਆ ਕਛੂਏ ਬਣਾਇਆ ਭਗਵਾਨ ਦਾ ਰੂਪ ਹੈ, ਉਹਦੇ ਉੱਪਰ ਵੀ ਇਹ ਪੰਜ ਦੀਵੇ ਜਿਹੜੇ ਜਗਣਗੇ। ਇਹ ਵੀ ਅਲੱਗ ਤੋਂ ਇੱਕ ਚੀਜ਼ ਜਿਹੜੀ ਹੈਗੀ ਹੈ ਬਣਾਈ ਗਈ, ਮਤਲਬ ਕਿ ਅਲੱਗ-ਅਲੱਗ ਤਰ੍ਹਾਂ ਦਾ ਜਿਹੜਾ ਸਮਾਨ ਤੁਹਾਨੂੰ ਹੈਗਾ ਉਹ ਮਾਰਕੀਟ 'ਚ ਦਿਖਾਈ ਦਿੰਦਾ ਹੈਗਾ। ਤੇ ਇਹ ਉਹ ਲੋਕ ਨੇ ਜਿਨ੍ਹਾਂ ਕੋਲ ਤੇ ਮਾਤਾ ਲక్ష్ਮੀ ਜੀ ਦੇ ਜਿਹੜੇ ਚਰਨ ਨੇ, ਉਹਨਾਂ ਦੀ ਗੱਲ ਕਰਦੇ ਆ, ਉਹ ਵੀ ਬਣਾਏ ਜਾਂਦੇ ਨੇ, ਉਰੇ ਵਿਕਦੇ ਹੈਗੇ ਨੇ। ਤੇ ਹਰ ਚੀਜ਼ ਜਿਹੜੀ ਹੈਗੀ ਹੈ ਉਹ ਇਹ ਸਾਰੀਆਂ ਉਹ ਚੀਜ਼ਾਂ ਨੇ ਜਿਹੜੀਆਂ ਕਿ ਦੀਵਾਲੀ ਦੇ ਲਈ ਅਸੀਂ ਕਹੀਏ ਜ਼ਰੂਰੀ ਵੀ ਨੇ। ਔਰ ਦੀਵਾ ਜਲਾਉਣਾ ਆਪਾਂ ਕਹਿੰਦਾ ਤੇ ਉਹ ਦੀਵਾ ਜਲਾ ਕੇ ਹੈਗਾ ਤੇਲ ਨੂੰ ਆਪਾਂ ਕਹਿੰਦਾ ਸਾੜਨਾ। ਤੇ ਕਹਿੰਦੇ ਕਿ ਮੌਸਮ ਜਿਹੜਾ ਹੈਗਾ ਉਹ ਵੀ ਜਾਣੀ ਕਿ ਸਾਇੰਟੀਫਿਕ, ਜਿਹੜੇ ਪੁਰਾਣੇ ਬਜ਼ੁਰਗ ਸੀ ਉਹਨਾਂ ਨੇ ਸਾਇੰਟੀਫਿਕ ਤਰੀਕੇ ਨਾਲ ਇਹਨਾਂ ਚੀਜ਼ਾਂ ਦਾ ਜਿਹੜਾ ਹੈਗਾ ਪੂਰਾ ਕੰਮ ਕੀਤਾ ਸੀਗਾ। ਪਰ ਮੌ- ਅਮ, ਆ, ਬ- ਹਰ ਚੀਜ਼ ਜਿਹੜਾ ਹੈਗਾ ਵਪਾਰ ਵੱਲ ਵੱਧ ਰਿਹਾ ਹੈਗਾ। ਉਦੋਂ ਬੜੀਆਂ ਕੰਪਨੀਆਂ ਜਿਹੜੀਆਂ ਨੇ ਉਹ ਸ਼ਾਮਲ ਹੋ ਗਈਆਂ। ਪਹਿਲਾਂ ਲੋਕ ਦੀਵੇ ਘਰ 'ਚ ਬਣਾਉਂਦੇ ਸੀਗੇ, ਆਪਾਂ ਕੀ ਕੀ ਬਣਾ ਕੇ ਵੇਚਦੇ ਸੀਗੇ। ਹੁਣ ਕੰਪਨੀਆਂ, ਬੜੀ ਬੜੀ ਕੰਪਨੀਆਂ ਇਹਦੇ ਵਿੱਚ ਇਨਵੋਲਵ ਨੇ ਤੇ ਅਲੱਗ ਤਰ੍ਹਾਂ ਦੀਆਂ ਫੈਂਸੀ ਚੀਜ਼ਾਂ ਆ ਰਹੀਆਂ ਨੇ। ਪਰ ਦੀਵਾ ਜਿਹੜਾ ਹੈਗਾ ਤੇ ਮਠਿਆਈ ਜਿਹੜੀ ਹੈਗੀ ਹੈ, ਇਹ ਦੀਵਾਲੀ ਦੇ ਤਿਉਹਾਰ ਦੇ ਵਿੱਚ ਸਭ ਤੋਂ ਅਹਿਮ ਮੰਨੀ ਜਾਂਦੀ ਹੈ। ਕੈਮਰਾ ਪਰਸਨ ਪ੍ਰਮੋਦ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।